ਸਰ, ਇਹ ਕਿੰਨਵੀਂ ਚੋਣ ਹੈ ਤੁਹਾਡੀ?
ਮੈਂ ਜੀ ਪਿਛਲੀ ਬਾਈ ਇਲੈਕਸ਼ਨ 'ਚ ਆਜ਼ਾਦ ਉਮੀਦਵਾਰ ਤੌਰ 'ਤੇ ਇਲੈਕਸ਼ਨ ਲੜੀ ਸੀ। ਇਸ ਵਾਰ ਜਿਹੜਾ ਮੈਂ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਉਧਰੋਂ ਚੋਣ ਲੜ ਰਿਹਾ।
ਐਤਕੀਂ ਕਿ ਤੁਸੀਂ 9 ਇਲਾਕੇ ਜਿਹੜੇ ਆ ਲੋਕ ਸਭਾ ਦੇ, ਚੋਣ ਅਖਾੜਾ ਭਖ ਚੁੱਕਾ ਤੇ ਤੁਸੀਂ ਕਿੰਨਾ ਕੁ ਵਿਚਰ ਰਹੇ ਹੋ?
ਦੇਖੋ ਜੀ, ਪੰਜ ਤਹਿਸੀਲਾਂ ਨੇ ਔਰ ਚਾਰ ਸ਼ਹਿਰੀ ਐਮਐਲਏ।
ਜੀ।
ਠੀਕ ਹੈ ਜੀ। ਜਿਹਦੇ ਵਿੱਚ ਆਦਮਪੁਰ, ਕਰਤਾਰਪੁਰ, ਸ਼ਾਹਕੋਟ, ਨਕੋਦਰ, ਆਪਣੇ ਕਰਤਾਰਪੁਰ ਤੇ ਜਿਹੜੀਆਂ ਚਾਰ ਸੀਟਾਂ ਨੇ ਜਲੰਧਰ ਦੀਆਂ, ਕੈਂਟ ਹੋ ਗਿਆ, ਸੈਂਟਰਲ, ਨਾਰਥ ਔਰ ਵੈਸਟ।
ਬਹੁਮਤ ਲੈ ਗਏ ਤੁਸੀਂ।
ਹਾਂਜੀ।
ਤੁਹਾਡੇ ਮੰਨ ਲਓ ਤੁਸੀਂ ਐਮਪੀ ਬਣ ਕੇ ਦਿੱਲੀ ਸੈਂਟਰ ਚਲੇ ਗਏ, ਕੀ ਕਰੋਗੇ?
ਐਮਪੀ ਬਣਾਂਗੇ, ਮੈਂਬਰ ਪਾਰਲੀਮੈਂਟ ਬਣਾਂਗੇ, ਲੋਕਾਂ ਦੀ ਸੇਵਾ ਕਰਾਂਗੇ। ਔਰ ਜਿਹੜੇ ਮੁੱਦੇ ਨੇ ਜਿਨ੍ਹਾਂ ਤੇ ਅੱਜ ਕੱਲ੍ਹ ਸਰਕਾਰਾਂ ਨੇ ਕੰਮ ਨਹੀਂ ਕੀਤਾ, ਸਾਡੇ ਜਲੰਧਰ ਦਾ ਬੜਾ ਵਧੀਆ ਮੁੱਦਾ ਹੈ, ਜਿਹਦੇ ਵਿੱਚ ਦੇਖਿਆ ਜਾਏ ਅੱਜ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਨਹੀਂ ਹੈਗਾ, ਖੋਹਾਂ ਹੋ ਰਹੀਆਂ ਨੇ, ਫਿਰ ਜਿਹੜੀ ਚੈਨ ਸਨੈਚਿੰਗ ਹੋ ਰਹੀ ਹੈ, ਕਿਸੇ ਨੂੰ 1 ਤਰੀਕ ਨੂੰ ਤਨਖਾਹ ਮਿਲਦੀ ਹੈ ਤੇ ਉਹ ਜਿਹੜੇ ਦਲ ਬਦਲੂ ਐਮਪੀ ਨੇ, ਉਹਨਾਂ ਨੇ ਅੱਗੇ ਵੀ ਕੋਈ ਵਿਕਾਸ ਨਹੀਂ ਕੀਤਾ। ਔਰ ਇਹਨਾਂ ਲੋਕਾਂ 'ਚ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਐਮਐਲਏ ਐਮਪੀ ਨੂੰ ਭੁੱਖ ਹੀ ਨਹੀਂ ਜਾਂਦੀ ਵੀ। ਜਿੰਨੇ ਕੈਂਡੀਡੇਟ ਆਏ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਦੇ, ਜਿਹੜੀਆਂ ਪਹਿਲਾਂ ਜਿੱਤੀਆਂ ਨੇ, ਸਰਕਾਰਾਂ 'ਚ ਰਹੀਆਂ ਨੇ, ਕੋਈ ਇੱਕ ਵਾਰੀ ਐਮਐਲਏ ਬਣਿਆ, ਕੋਈ ਦੋ ਵਾਰੀ ਐਮਐਲਏ ਬਣਿਆ, ਕੋਈ ਐਮਪੀ ਵੀ ਬਣਿਆ, ਐਮਐਲਏ ਵੀ ਬਣਿਆ।
ਜੀ, ਜੀ।
ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਕਦੋਂ ਨਵੇਂ ਨੌਜਵਾਨਾਂ ਨੂੰ ਮੌਕਾ ਕਦੋਂ ਮਿਲੇਗਾ?
amazingtv USA ਦੇ ਦਰਸ਼ਕਾਂ ਨੂੰ ਵੇਖਣ ਲਈ ਧੰਨਵਾਦ ਤੇ ਮੈਂ ਗੁਰਦੇਵ ਸਿੰਘ ਭੱਟੀ। ਅੱਜ ਅਸੀਂ ਗੁਲਸ਼ਨ ਭਗਤ ਜੀ ਆਜ਼ਾਦ ਡੈਮੋਕ੍ਰੇਟ ਭਾਰਤੀ ਸਮਾਜ ਪਾਰਟੀ ਦੇ ਉਮੀਦਵਾਰ ਨਾਲ ਰੂਬਰੂ ਹੋ ਰਹੇ ਹਾਂ। ਆਜ਼ਾਦ ਜੀ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਸਰ, ਇਹ ਕਿੰਨਵੀਂ ਚੋਣ ਹੈ ਤੁਹਾਡੀ?
ਮੈਂ ਜੀ ਪਿਛਲੀ ਬਾਈ ਇਲੈਕਸ਼ਨ 'ਚ ਆਜ਼ਾਦ ਉਮੀਦਵਾਰ ਤੌਰ 'ਤੇ ਇਲੈਕਸ਼ਨ ਲੜੀ ਸੀ। ਇਸ ਵਾਰ ਜਿਹੜਾ ਮੈਂ ਡੈਮੋਕ੍ਰੈਟਿਕ ਭਾਰਤੀ ਸਮਾਜ ਪਾਰਟੀ ਉਧਰੋਂ ਚੋਣ ਲੜ ਰਿਹਾ।
ਪਹਿਲੀ ਜਿਹੜੀ ਚੋਣ ਲੜੀ ਸੀ, ਕਿੰਨਾ ਕੁ ਤੁਹਾਨੂੰ ਸਮਰਥਨ ਮਿਲਿਆ?
ਹਾਂਜੀ?
ਕਿੰਨਾ ਕੁ ਸਮਰਥਨ ਮਿਲਿਆ?
ਕਾਫੀ ਸਮਰਥਨ ਮਿਲਿਆ ਸੀ, ਲਗਭਗ 2800 ਲੋਕਾਂ ਨੇ ਵੋਟ ਪਾਈ ਸੀ ਪਹਿਲੀ ਵਾਰ 'ਚ।
ਐਤਕੀਂ ਕਿ ਤੁਸੀਂ 9 ਇਲਾਕੇ ਜਿਹੜੇ ਆ ਲੋਕ ਸਭਾ ਦੇ, ਚੋਣ ਅਖਾੜਾ ਭਖ ਚੁੱਕਾ ਤੇ ਤੁਸੀਂ ਕਿੰਨਾ ਕੁ ਵਿਚਰ ਰਹੇ ਹੋ?
ਹਾਂਜੀ। ਦੇਖੋ ਜੀ, ਪੰਜ ਤਹਿਸੀਲਾਂ ਨੇ ਔਰ ਚਾਰ ਸ਼ਹਿਰੀ ਐਮਐਲਏ।
ਜੀ।
ਠੀਕ ਹੈ ਜੀ। ਜਿਹਦੇ ਵਿੱਚ ਆਦਮਪੁਰ, ਕਰਤਾਰਪੁਰ, ਸ਼ਾਹਕੋਟ, ਨਕੋਦਰ, ਆਪਣੇ ਕਰਤਾਰਪੁਰ ਤੇ ਜਿਹੜੀਆਂ ਚਾਰ ਸੀਟਾਂ ਨੇ ਜਲੰਧਰ ਦੀਆਂ, ਕੈਂਟ ਹੋ ਗਿਆ, ਸੈਂਟਰਲ, ਨਾਰਥ ਔਰ ਵੈਸਟ, ਸਾਡਾ ਜਲੰਧਰ ਵੈਸਟ ਪੈਂਦਾ। ਤਕਰੀਬਨ ਅਸੀਂ ਸਾਰੇ ਜਿਹੜੇ ਏਰੀਏ ਨੇ ਨੌ ਹਲਕਿਆਂ ਵਿੱਚ ਆਲਰੇਡੀ ਵਰਕਿੰਗ 'ਚ ਹਾਂ, ਲੋਕਾਂ 'ਚ ਮਿਲਦੇ ਹਾਂ। ਔਰ ਪਿਛਲੀ ਵਾਰ ਵਿੱਚ ਵੀ ਸਾਰੇ ਜਿਹੜੀ ਵੋਟ ਹੈ ਇਹਨਾਂ ਸਾਰੇ ਏਰੀਆ ਤੋਂ ਮੈਨੂੰ ਕਿਸੇ ਤੋਂ 400, 500, 450, ਕਿਉਂਕਿ ਪਹਿਲੀ ਵਾਰ ਸੀ, ਪਹਿਲੀ ਵਾਰ ਅਸੀਂ ਸਿਰਫ ਇਲੈਕਸ਼ਨ ਲੜਨ ਦੀ ਜਾਚ ਸਿੱਖੀ। ਹੁਣ ਐਤਕੀਂ ਜਿਹੜੇ ਪੂਰੀ ਫਾਰਮ ਦੇ ਵਿੱਚ ਇਲੈਕਸ਼ਨ ਲੜ ਰਹੇ ਹਾਂ ਔਰ ਵਾਹਿਗੁਰੂ ਕਰੇਗਾ ਤੇ ਵਧੀਆ ਰਿਜ਼ਲਟ ਆਏਗਾ।
ਹੁਣ ਤੁਹਾਨੂੰ ਕਿੰਨਾ ਕੁ ਹੁੰਗਾਰਾ ਦੇਖਣ ਨੂੰ ਮਿਲਦਾ ਹੈ?
ਹਾਂਜੀ।
ਵੀ ਜਿਹੜੀ ਸਮੁੱਚੀ ਜਿਹੜੀ ਵੋਟ ਹੈ ਤੁਹਾਡੀ ਕਿੰਨੀ ਕੁ ਪੈ?
ਦੇਖੋ ਜੀ, ਜਿਹੜੀ ਵੋਟ ਹੈ, ਕਿਉਂਕਿ ਇਲੈਕਸ਼ਨ ਜੇ ਅਸੀਂ ਵੋਟ ਦੇ ਸਕਨੇ ਆ ਔਰ ਵੋਟ ਲੈ ਵੀ ਸਕਨੇ ਆ, ਇਹ ਵੀ ਸਾਡਾ ਅਧਿਕਾਰ ਹੈ।
ਜੀ ਜੀ।
ਔਰ ਅਸੀਂ ਆਪਣੇ ਵੱਲੋਂ ਕਾਫੀ ਮਿਹਨਤ ਕਰ ਰਹੇ ਹਾਂ।
ਜੀ ਜੀ।
ਠੀਕ ਹੈ, ਬਾਕੀ ਕਹਿੰਦੇ ਨੇ ਕਿ ਮਿਹਨਤ ਮੇਰੀ ਔਰ ਰਹਿਮਤ ਤੇਰੀ, ਉਸ ਮਾਲਕ ਦੀ ਰਹਿਮਤ ਹੈ। ਔਰ ਜ਼ਰੂਰ ਅਸੀਂ ਜਿਹੜੇ ਨੇ ਜਿੱਤ ਵੱਲ ਨੂੰ ਜਾ ਰਹੇ ਹਾਂ ਜੀ, ਪੂਰਾ ਅਸੀਂ ਪਹੁੰਚੇ।
ਤੁਹਾਡੀ ਪਾਰਟੀ ਦਾ ਨਿਸ਼ਾਨਾ ਕੀ ਹੈ?
ਸਾਡੀ ਜਿਹੜੀ ਪਾਰਟੀ ਦਾ ਏਜੰਡਾ ਹੈ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਔਰ ਉਹਨਾਂ ਦਾ ਜਿਹੜਾ ਸੰਵਿਧਾਨ ਲਿਖਿਆ ਹੋਇਆ, ਉਹਦੇ ਤੇ ਜਿੱਦਾਂ ਆਰਟੀਕਲ A ਦੇ ਅਧੀਨ ਸਾਫ਼ ਪਾਣੀ ਮਿਲਣਾ, ਸਾਫ਼ ਸਵੱਛ ਸੀਵਰੇਜ ਦੀ ਨਿਕਾਸੀ ਹੋਵੇ, ਸਾਡਾ ਜਲੰਧਰ ਸਾਫ਼ ਸੁਥਰਾ ਹੋਵੇ। ਔਰ ਜਿਸ ਤਰ੍ਹਾਂ ਪਿੱਛੇ ਜਿਹੇ ਪਿੰਡਾਂ 'ਚ ਹੜ੍ਹਾਂ ਦੀ ਮਾਰ ਪਈ ਹੈ, ਉਹ ਮੌਜੂਦਾ ਸਰਕਾਰ ਦੀ ਬੇਵਕੂਫੀ ਸੀ।
ਜੀ ਜੀ। ਜੀ।
ਔਰ 13 ਸਪੋਟ ਉਹਦੇ ਇਹੋ ਜਿਹੇ ਸੀ ਜਿਹੜੇ ਰੇਤਾ ਦੇ ਖਾਲੀ ਨਹੀਂ ਕੀਤੇ ਗਏ। ਮੈਂ ਫਿਰ ਸਰਕਾਰ ਨੂੰ ਕਹਿਣ ਜਾ ਰਿਹਾ ਕਿ ਹੁਣ ਫਿਰ ਹੜ੍ਹ ਆਉਣ ਦੀ ਸਥਿਤੀ ਬਣੀ ਹੋਈ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਹੀ ਪਾਣੀ ਜਿਹੜਾ ਪਿੱਛੋਂ ਛੱਡਿਆ ਜਾਂਦਾ ਔਰ ਦੁਬਾਰਾ ਫਿਰ 150-200 ਪਿੰਡ ਕਿਤੇ ਫਿਰ ਇਸ ਹੜ੍ਹ ਦਾ ਪਾਣੀ ਦਾ ਸ਼ਿਕਾਰ ਨਾ ਹੋਵੇ।
ਵੈਸੇ ਤੁਹਾਡੇ ਏਜੰਡਾ ਕੀ ਹੈ ਪਾਰਟੀ ਦਾ? ਉਹ ਬਹੁਮਤ ਜੋ ਲੈ ਗਏ ਤੁਸੀਂ, ਤੁਹਾਡੇ ਮੰਨ ਲਓ ਤੁਸੀਂ ਐਮਪੀ ਬਣ ਕੇ ਦਿੱਲੀ ਸੈਂਟਰ ਚਲੇ ਗਏ, ਕੀ ਕਰੋਗੇ?
ਹਾਂਜੀ। ਐਮਪੀ ਬਣਾਂਗੇ, ਮੈਂਬਰ ਪਾਰਲੀਮੈਂਟ ਬਣਾਂਗੇ, ਲੋਕਾਂ ਦੀ ਸੇਵਾ ਕਰਾਂਗੇ।
ਹਾਂਜੀ।
ਔਰ ਜਿਹੜੇ ਮੁੱਦੇ ਨੇ ਜਿਨ੍ਹਾਂ ਤੇ ਅੱਜ ਕੱਲ੍ਹ ਸਰਕਾਰਾਂ ਨੇ ਕੰਮ ਨਹੀਂ ਕੀਤਾ, ਸਾਡੇ ਜਲੰਧਰ ਦਾ ਬੜਾ ਵਧੀਆ ਮੁੱਦਾ ਹੈ, ਜਿਹਦੇ ਵਿੱਚ ਦੇਖਿਆ ਜਾਏ ਅੱਜ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਨਹੀਂ ਹੈਗਾ, ਖੋਹਾਂ ਹੋ ਰਹੀਆਂ ਨੇ, ਫਿਰ ਜਿਹੜੀ ਚੈਨ ਸਨੈਚਿੰਗ ਹੋ ਰਹੀ ਹੈ, ਕਿਸੇ ਨੂੰ 1 ਤਰੀਕ ਨੂੰ ਤਨਖਾਹ ਮਿਲਦੀ ਹੈ ਤੇ ਜਿਹੜੇ ਖੋਹਣ ਵਾਲਿਆਂ ਨੂੰ ਪਤਾ ਹੈ ਕਿ ਸ਼ਾਮ ਨੂੰ ਸੈਲਰੀ ਮਿਲਦੀ ਤੇ ਆਪਾਂ ਇਹਦੇ ਕੋਲ ਪੈਸੇ ਖੋਹ ਲੈਣੇ ਨੇ।
ਜੀ।
ਠੀਕ ਹੈ, ਔਰ ਤੁਸੀਂ ਨਸ਼ੇ ਦਾ ਵਪਾਰ ਦੇਖ ਲਓ, ਦਿਨ ਬ ਦਿਨ ਕਿੱਦਾਂ ਵੱਧਦਾ ਜਾ ਰਿਹਾ ਹੈ।
ਹਾਂਜੀ। ਜੀ, ਜੀ।
ਜਦੋਂ ਸਰਕਾਰ ਦੇ ਸਭ ਨੋਟਿਸ ਹੁੰਦਾ ਹੈ, ਜਦੋਂ ਕੋਈ ਐਸਐਚਓ ਥਾਣੇ ਵਿੱਚ ਲੱਗਦਾ ਹੈ, ਉਹਦੇ ਪਿੱਛੇ ਪੂਰੇ ਬਲੈਕ ਬੋਰਡ ਦੇ ਵਿੱਚ ਜਿੰਨੇ ਜਿਹੜੇ ਡਿਫਾਲਟਰ ਬੰਦੇ ਨੇ, ਉਹਨਾਂ ਦੀ ਲਿਸਟ ਹੁੰਦੀ ਹੈ। ਉਹ ਚਾਹਵੇ ਤੇ ਉਸੇ ਟਾਈਮ ਕਾਰਵਾਈ ਕਰ ਸਕਦਾ ਹੈ। ਪਰ ਪੁਲਿਸ ਜਿਹੜੀ ਹੈ, ਕਿਤੇ ਨਾ ਕਿਤੇ ਜਿਹੜੀ ਹੈ, ਕੱਲ੍ਹ ਦੀ ਅਜੀਤ ਅਖਬਾਰ 'ਚ ਵੀ ਤੁਸੀਂ ਪੜ੍ਹ ਕੇ ਦੇਖ ਲਿਓ, ਉਹਦੇ ਵਿੱਚ ਵੀ ਆਇਆ ਸੀ ਕਿ ਪੁਲਿਸ ਜਿਹੜੀ ਹੈ ਆਪਣੇ ਰਾਜਨੀਤਿਕ ਪ੍ਰੈਸ਼ਰ ਥੱਲੇ ਵੇ। ਪੁਲਿਸ ਉੱਤੇ ਕਿਸੇ ਐਮਐਲਏ, ਐਮਪੀ, ਕਿਸੇ ਪ੍ਰਧਾਨ ਦਾ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ, ਪੁਲਿਸ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ।
ਤੁਹਾਡੀ ਪਾਰਟੀ ਦੇ ਉਮੀਦਵਾਰ 13 ਦੇ 13 ਹੀ ਖੜੇ?
ਨਹੀਂ ਜੀ, ਅਸੀਂ ਪੰਜ ਤੋਂ ਛੇ ਸੀਟਾਂ ਤੇ ਸਾਡੇ ਜਿਹੜੇ ਨੇ ਬੰਦੇ ਚੋਣ ਲੜ ਰਹੇ ਨੇ।
ਕਿੱਥੋਂ ਕਿੱਥੋਂ ਲੜ ਰਹੇ?
ਫਰੀਦਕੋਟ ਤੋਂ ਲੜ ਰਹੇ ਨੇ, ਅੰਮ੍ਰਿਤਸਰ ਤੋਂ ਲੜ ਰਹੇ ਨੇ, ਅਨੰਦਪੁਰ ਸਾਹਿਬ ਤੋਂ ਲੜ ਰਹੇ ਨੇ, ਖਡੂਰ ਸਾਹਿਬ ਤੋਂ ਲੜ ਰਹੇ ਨੇ ਤੇ ਪੰਜ ਇੱਕ ਜਲੰਧਰ ਤੋਂ ਸੀ।
ਦੇਖਣ ਚ ਆਇਆ ਜਲੰਧਰ ਦਾ ਸੀਵਰੇਜ ਹਾਲੇ ਤੱਕ ਕੰਟਰੋਲ 'ਚ ਨਹੀਂ ਆਇਆ, ਕੀ ਇਹਦੇ ਬਾਰੇ ਪਹਿਲ ਦੇ ਆਧਾਰ ਤੇ ਸੋਚੋ?
ਜਲੰਧਰ ਦਾ ਇਕੱਲਾ ਸੀਵਰੇਜ ਨਹੀਂ ਜੀ, 70,000 ਦੇ ਕਰੀਬ ਲਾਈਟਾਂ ਜਿਹੜੀਆਂ ਨੇ, ਜਿਹੜੀ ਪਿੱਛੇ ਲਗਾਈਆਂ ਗਈਆਂ ਸਨ, ਉਹ ਵੀ ਬੰਦ ਨੇ।
ਜੀ। ਜੀ।
ਸੀਵਰੇਜ ਦੀ ਬਲੋਕੇਜ ਹੈ।
ਹਾਂਜੀ।
ਦੂਸਰਾ ਪਾਣੀ ਜਿਹੜਾ ਸਾਫ਼ ਪੀਣ ਵਾਲਾ ਲੋਕਾਂ ਨੂੰ ਨਹੀਂ ਮਿਲ ਰਿਹਾ। ਔਰ ਵੱਡੇ ਲੈਵਲ ਤੇ ਤੁਸੀਂ ਕੂੜੇ ਦਾ ਡੰਪ ਦੇਖੋ, ਜਿਹੜਾ ਪਿਛਲੀ ਵਾਰ ਜਿਹੜਾ ਐਮਪੀ ਬਣਿਆ ਸੀ, ਉਹਨੇ ਕਿਹਾ ਸੀ ਸਭ ਤੋਂ ਪਹਿਲਾਂ ਕੂੜੇ ਦਾ ਡੰਪ ਨਾਲ ਸਰਕਾਰ ਦੇ ਮਿਲ ਕੇ ਚੁਕਾਵਾਂਗੇ। ਉਹਨਾਂ ਨੇ ਡੰਪ ਕੀ ਚੁਕਾਣਾ ਸੀ, ਉਹ ਸਰਕਾਰ ਵਿੱਚੋਂ ਆਪ ਹੀ ਚੁੱਕ ਕੇ, ਠੀਕ ਹੈ ਜੀ, ਉਹ ਆਪ ਹੀ ਛੱਡ ਗਏ। ਸੋ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਇਸ ਟਾਈਮ ਜਿਹੜੇ ਦੂਸਰੀ ਪਾਰਟੀਆਂ ਦੇ ਕੈਂਡੀਡੇਟ ਨੇ, ਤੁਸੀਂ ਦੇਖੋ, ਹਰ ਕੋਈ ਦਲ ਬਦਲੂ ਇਹ ਪਾਰਟੀ ਛੱਡ ਕੇ ਆਇਆ।
ਜੇ ਕੋਈ ਪਾਰਟੀ ਛੱਡ ਕੇ ਨਹੀਂ ਆਇਆ ਤੇ ਉਹ ਬੜੀ ਦੂਰੋਂ, 150-200 ਕਿਲੋਮੀਟਰ ਤੋਂ ਦੂਰੋਂ ਆਇਆ। ਮੰਨ ਲਓ ਕਿਸੇ ਛੋਟੇ ਸਾਡੇ ਭੈਣ ਭਰਾ ਜਿਹੜੇ ਨੇ, ਸਾਡਾ ਜ਼ਿਆਦਾ ਜਿਹੜਾ ਰਾਬਤਾ ਹੈ ਮਜ਼ਦੂਰ ਪਰਿਵਾਰ ਜਿਹੜੇ ਨੇ, ਕਿਸਾਨ ਭਾਈ ਨੇ, ਉਹਨਾਂ ਨਾਲ ਹੈ। ਔਰ ਉਹ ਦੱਸਦੇ ਨੇ ਕਿ ਜੇ ਅਸੀਂ 2 ਕਿਲੋਮੀਟਰ ਹੀ ਜਾਣਾ ਹੋਵੇ ਸ਼ਾਮ ਨੂੰ ਸਵੇਰ ਤੋਂ ਕੰਮ ਤੋਂ ਆ ਕੇ, ਤੇ ਬੜਾ ਮੁਸ਼ਕਲ ਹੁੰਦਾ ਹੈ। ਤੇ ਅਸੀਂ 200-250 ਕਿਲੋਮੀਟਰ ਕਿੱਥੇ ਬਾਹਰਲਾ ਐਮਪੀ ਚੁਣ ਕੇ ਜਾਵਾਂਗੇ? ਉਹ ਜਿਹੜੇ ਦਲ ਬਦਲੂ ਐਮਪੀ ਨੇ, ਉਹਨਾਂ ਨੇ ਅੱਗੇ ਵੀ ਕੋਈ ਵਿਕਾਸ ਨਹੀਂ ਕੀਤਾ। ਔਰ ਇਹਨਾਂ ਲੋਕਾਂ 'ਚ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਐਮਐਲਏ ਐਮਪੀ ਨੂੰ ਭੁੱਖ ਹੀ ਨਹੀਂ ਜਾਂਦੀ ਵੀ। ਜਿੰਨੇ ਕੈਂਡੀਡੇਟ ਆਏ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਦੇ, ਜਿਹੜੀਆਂ ਪਹਿਲਾਂ ਜਿੱਤੀਆਂ ਨੇ, ਸਰਕਾਰਾਂ 'ਚ ਰਹੀਆਂ ਨੇ, ਕੋਈ ਇੱਕ ਵਾਰੀ ਐਮਐਲਏ ਬਣਿਆ, ਕੋਈ ਦੋ ਵਾਰ ਐਮਐਲਏ ਬਣਿਆ, ਜੀ, ਜੀ। ਕੋਈ ਐਮਪੀ ਵੀ ਬਣਿਆ, ਐਮਐਲਏ ਵੀ ਬਣਿਆ। ਹਾਂਜੀ। ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਕਦੋਂ ਨਵੇਂ ਨੌਜਵਾਨਾਂ ਨੂੰ ਮੌਕਾ ਕਦੋਂ ਮਿਲੇਗਾ ਅੱਗੇ ਆਉਣ ਦਾ? ਤੁਸੀਂ ਛੱਡਦੇ ਹੀ ਨਹੀਂ ਪਏ ਰਾਜਨੀਤੀ। ਤੁਸੀਂ ਛੱਡੋ, ਹੋਰ ਭੈਣਾਂ ਭਰਾਵਾਂ ਨੂੰ ਵੀ ਅੱਗੇ ਆਉਣ ਦਿਓ। ਮੈਂ ਪਿੱਛੇ ਜਿਹੇ ਇੱਕ ਸਟੋਰੀ ਦੇਖੀ ਸੀ ਉੱਤਰ ਪ੍ਰਦੇਸ਼ ਦੀ। ਜੀ, ਜੀ। ਉੱਥੇ ਇੱਕ ਸਾਡੇ ਭੈਣ ਜੀ ਕਲੈਕਟਰ ਸਨ, 5 ਸਾਲ ਦੀ, 6 ਸਾਲ ਦੀ ਸ਼ਾਇਦ ਉਹਨਾਂ ਦੀ ਟਰਨ ਓਵਰ, ਉਹਨਾਂ ਨੇ 1.5-2 ਸਾਲ ਵਿੱਚ ਹੀ ਆਪਣੀ ਜਿਹੜਾ ਨਾ ਜੌਬ ਛੱਡ ਦਿੱਤੀ। ਜੀ। ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਪਹਿਲਾਂ ਕਿਉਂ ਜੌਬ ਛੱਡੀ ਹੈ? ਉਹ ਕਹਿੰਦੀ, ਮੈਂ ਕਿਹਾ ਮੇਰੀ ਕਿਸੇ ਹੋਰ ਭੈਣ ਨੂੰ ਵੀ ਮੌਕਾ ਮਿਲੇ ਅੱਗੇ ਆਉਣ ਦਾ। ਤੇ ਇਹੋ ਜਿਹੀ ਸੋਚ ਜਿਹੜੀ ਹੈ, ਸਾਡੇ ਜਿਹੜੇ ਪੁਰਾਣੇ ਬੰਦੇ ਨੇ, ਜਿਹੜੇ ਐਮਪੀ ਵੀ ਰਹਿ ਚੁੱਕੇ ਨੇ, ਦੋ ਦੋ ਵਾਰੀ ਐਮਐਲਏ ਵੀ ਰਹਿ ਚੁੱਕੇ ਨੇ, ਇਹਨਾਂ ਨੂੰ ਸਮਝ ਹੀ ਨਹੀਂ ਆਉਂਦੀ, ਇਹਨਾਂ ਨੂੰ ਦਿਮਾਗ। ਔਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਾਂਗਾ, ਤੁਸੀਂ ਫਿਰ ਜਿਹੜੇ ਲੋਕ ਤੁਹਾਡੇ ਤੇ ਤੁਹਾਨੂੰ ਬੇਵਕੂਫ ਬਣਾਉਣ ਲਈ ਆਉਂਦੇ ਨੇ, ਤੁਸੀਂ ਫਿਰ ਇਹਨਾਂ ਨੂੰ ਵੋਟਾਂ ਪਾ ਕੇ ਫਿਰ ਆਪਣੇ ਆਪ ਤੇ ਇਹਨਾਂ ਨੂੰ ਥੋਪ ਲੈਂਦੇ ਹੋ ਔਰ ਫਿਰ ਇਹ ਤੁਹਾਡੇ ਤੇ ਹੁਕਮ ਚਲਾਉਂਦੇ ਨੇ ਔਰ ਨਾ ਤੁਹਾਡੇ ਕੰਮ ਕਰਦੇ ਨੇ, ਨਾ ਤੁਹਾਡੇ ਲੋੜ ਵੇਲੇ ਕੋਈ ਵੀ ਜਿਹੜੀ ਸਮੱਸਿਆ ਦਾ ਹੱਲ ਕਰਦੇ ਨੇ।
ਕੀ ਸਰ, ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ?
ਦੇਖੋ ਜੀ, ਧਰਮ, ਸਮਾਜ ਔਰ ਇਸ ਤੋਂ ਬਾਅਦ ਰਾਜਨੀਤੀ। ਧਰਮ ਜਿਹੜਾ ਹੈ, ਹਾਂ, ਤੁਸੀਂ ਰਾਜਨੀਤਿਕ ਹੈਗੇ ਹੋ, ਰਾਜਨੀਤੀ ਦਾ ਫਾਇਦਾ ਧਰਮ ਨੂੰ ਦੇਣਾ ਚਾਹੀਦਾ, ਨਾ ਕਿ ਧਰਮ ਦਾ ਫਾਇਦਾ ਜਿਹੜਾ ਹੈ ਉਹ ਰਾਜਨੀਤੀ ਨੂੰ ਦੇਣਾ ਚਾਹੀਦਾ। ਤੁਸੀਂ ਕਿਤੇ ਅੱਛੀ ਪੋਜੀਸ਼ਨ ਤੇ ਪਰਮਾਤਮਾ ਨੇ ਪਹੁੰਚਾਇਆ, ਐਮਐਲਏ ਐਮਪੀ ਬਣੇ ਹੋ, ਤੁਹਾਡੇ ਸਹਿਯੋਗ ਨਾਲ ਕਿਸੇ ਧਾਰਮਿਕ ਜਗ੍ਹਾ ਦੀ ਉਸਾਰੀ ਹੁੰਦੀ ਹੈ, ਕੋਈ ਕਾਰਜ ਹੁੰਦਾ ਹੈ, ਉਹਦੀ ਸਾਫ਼ ਸਫਾਈ, ਮੇਨਟੇਨੈਂਸ ਹੁੰਦੀ, ਅੱਛੀ ਗੱਲ ਹੈ। ਪਰ ਤੁਸੀਂ ਅੱਜ ਮੈਂ ਵੀ ਦੇਖ ਰਿਹਾ ਵਾਂ, ਤੁਸੀਂ ਇੱਕ ਸਵਾਲ ਪੁੱਛਿਆ, ਬੜੀ ਵੱਡੀ ਗੱਲ ਹੈ ਕਿ ਜਿਹੜੇ ਲੋਕੀ ਕਦੀ ਵੀ ਜਿਨ੍ਹਾਂ ਜਗ੍ਹਾ ਤੇ ਉਹਨਾਂ ਨੂੰ ਦੇਖਿਆ ਨਹੀਂ ਗਿਆ, ਉਹ ਅੱਜ ਉਹਨਾਂ ਜਗ੍ਹਾ ਤੇ ਸਿਰ ਝੁਕਾ ਰਹੇ ਨੇ। ਉਹਨਾਂ ਦੇ ਜਿਹੜੇ ਗੁਰੂ ਸਾਹਿਬਾਨ ਨੇ, ਉਹਨਾਂ ਨੂੰ ਮਿਲਦੇ ਨੇ। ਗੁਰੂ ਸਾਹਿਬਾਨ ਨੂੰ ਮਿਲਣਾ ਕੋਈ ਮਾੜੀ ਗੱਲ ਨਹੀਂ, ਮਿਲਣਾ ਚਾਹੀਦਾ, ਆਸ਼ੀਰਵਾਦ ਲੈਣਾ ਚਾਹੀਦਾ। ਪਰ ਇਲੈਕਸ਼ਨਾਂ ਦੇ ਲਾਗੇ ਨਹੀਂ ਲੈਣਾ ਚਾਹੀਦਾ, ਵੈਸੇ ਵੀ ਜਿਹੜਾ ਹੈ ਉੱਧਰ ਜਾਣਾ ਚਾਹੀਦਾ, ਠੀਕ ਹੈ ਜੀ। ਇਹ ਸਿਰਫ ਰਾਜਨੀਤਿਕ ਸਟੰਟ ਨਹੀਂ ਬਣਾਉਣਾ ਚਾਹੀਦਾ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?
ਨੌਜਵਾਨ ਪੀੜ੍ਹੀ ਨੂੰ ਪਹਿਲਾਂ ਮੇਰਾ ਸੰਦੇਸ਼ ਹੈ ਕਿ ਸਭ ਨਾਲੋਂ ਪਹਿਲਾਂ ਜਿਹੜਾ ਤੁਸੀਂ, 2 ਦਿਨ ਰਹਿ ਗਏ ਨੇ, ਤੁਸੀਂ ਆਪਣੀ ਜਿਹੜੀ, ਜਿਹਨਾਂ ਦੀ ਵੋਟ ਨਹੀਂ ਬਣੀ, 18 ਸਾਲ ਜਿਹਨਾਂ ਦੀ ਉਮਰ 1/1/2024 ਨੂੰ ਹੋ ਚੁੱਕੀ ਹੈ, ਉਹ ਸਭ ਨਾਲੋਂ ਪਹਿਲਾਂ ਅੱਜ ਵੀ ਆਪਣਾ ਵੋਟ ਜਿਹੜਾ ਹੈ, ਕਿਉਂਕਿ VOTING ਹੋਣ ਤੋਂ 10 ਦਿਨ ਪਹਿਲਾਂ, ਅੱਜ 18 ਤਰੀਕ ਹੈ, 10 ਦਿਨ ਪਹਿਲਾਂ ਤੁਸੀਂ ਆਪਣਾ ਵੋਟ ਅਪਲਾਈ ਕਰ ਸਕਦੇ ਹੋ। ਨੌਜਵਾਨ ਜਦੋਂ ਵੋਟ ਬਣਾਉਣਗੇ, ਬਣੀ ਜਾਏਗੀ ਔਰ ਵੋਟ ਪੋਲ ਕਰਨਗੇ, ਉਹਦਾ ਆਉਣ ਵਾਲੇ ਐਮਪੀ ਬਣਨ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਜਿਹੜਾ ਉਹ ਸਹਿਯੋਗ ਹੋਏਗਾ, ਜੇ ਉਹਨਾਂ ਦੀ ਵੋਟ ਬਣੀ ਹੋਏਗੀ ਤਾਂ।
ਇਹ ਸਨ ਸਾਡੇ ਨਾਲ ਭਗਤ ਗੁਲਸ਼ਨ ਜੀ, ਜਿਨ੍ਹਾਂ ਨੇ ਬੜੇ ਚੰਗੇ ਵਿਚਾਰ ਦਿੱਤੇ ਤੇ ਐਮਪੀ ਬਣਨ ਤੋਂ ਬਾਅਦ ਕਹਿੰਦੇ ਨੇ ਕਿ ਅਸੀਂ ਪਹਿਲ ਦੇ ਆਧਾਰ ਤੇ ਕਾਰਜ ਕਰਾਂਗੇ, ਜੋ ਕਿ ਨਿੱਤ ਵਰਤੋਂ ਵਾਲੀਆਂ ਚੀਜ਼ਾਂ, ਪੜ੍ਹਾਈ, ਸਫਾਈ ਤੇ ਦਵਾਈ ਦਾ ਪ੍ਰਬੰਧ ਕਰਾਂਗੇ ਲੋਕਾਂ ਲਈ। ਮੈਂ ਗੁਰਦੇਵ ਸਿੰਘ ਭੱਟੀ, amazingtv USA। ਵੱਧ ਤੋਂ ਵੱਧ ਚੰਗੇ ਤੋਂ ਚੰਗਾ ਕੀ ਸੰਦੇਸ਼ ਦੇਣਾ?
ਚੰਗੇ ਤੋਂ ਚੰਗਾ ਸੰਦੇਸ਼ ਜਿਹੜਾ ਹੈ, ਉਹ ਇਹੀ ਹੈ ਕਿ ਜੋ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਜੀ ਕਿਹਾ ਹੈ ਜੀ, ਕਿ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ। ਜੀ। ਠੀਕ ਹੈ ਜੀ, ਪਹਿਲਾਂ ਪੜ੍ਹਨਾ ਜਿਹੜਾ ਹੈ ਜ਼ਰੂਰੀ ਹੈ, ਪੜ੍ਹਾਈ, ਸਾਡਾ ਗਿਆਨ ਵੱਧਦਾ ਹੈ। ਜੀ। ਫਿਰ ਆਪਸ ਵਿੱਚ ਜੁੜਨਾ, ਸਲਾਹ ਕਰਨੀ, ਫਿਰ ਜਾ ਕੇ ਅਸੀਂ ਵੋਟ ਕਰਨੀ। ਔਰ ਵੋਟ ਜ਼ਰੂਰ ਬਣਵਾਓ, ਜਿਨ੍ਹਾਂ ਦੀ ਨਹੀਂ ਬਣੀ, ਭੈਣ ਭਰਾ ਜਿਹੜੇ ਛੋਟੇ ਨੇ, ਵੋਟ ਬਣਾਉਣ। ਔਰ ਵੋਟ ਦਾ ਅਧਿਕਾਰ ਹੀ ਇਹੋ ਜਿਹਾ ਅਧਿਕਾਰ ਹੈ ਜਿਹਦੇ ਨਾਲ ਅਸੀਂ ਆਪਣੇ ਭਾਰਤ ਦੀ ਨਾਗਰਿਕਤਾ ਦਾ ਹਿੱਸਾ ਬਣ ਸਕਦੇ ਹਾਂ। ਜੇ 10 ਲੱਖ ਬੱਚਾ UPSC ਦੇ ਐਗਜ਼ਾਮ ਦੇ ਸਕਦਾ ਹੈ, ਤੇ ਕੀ ਗੱਲ ਹੈ, ਅੱਜ 19 ਕੈਂਡੀਡੇਟ ਨੇ, ਕੋਈ ਆਮ ਗਰੀਬ ਘਰ ਦਾ ਬੰਦਾ ਚੋਣ ਨਹੀਂ ਲੜ ਸਕਦਾ? ਮੈਂ BJP ਦੇ, ਮੈਨੂੰ ਇੱਕ ਕੱਲ੍ਹ ਪਰਸੋਂ ਇੱਕ ਇੰਟਰਵਿਊ ਭਾਈ ਸਾਹਿਬ ਨੂੰ ਮਿਲੇ ਡਿਬੇਟ ਦੇ ਵਿੱਚ, ਉਹ ਕਹਿੰਦੇ ਨੇ, "ਤੈਨੂੰ ਕੀ ਲੋੜ ਪੈ ਗਈ ਚੋਣ ਲੜਨ ਦੀ?" ਮੈਂ ਕਿਹਾ, ਸਾਨੂੰ ਚੋਣ ਲੜਨ ਦੀ ਲੋੜ ਇਸ ਕਰਕੇ ਪਈ ਏ ਕਿ ਤੁਹਾਡੇ ਵਰਗੇ ਬੰਦੇ ਜਿਹੜੇ ਨੇ ਅੱਜ ਤੱਕ ਉਹ ਕੁਰਸੀ ਛੱਡਣਾ ਹੀ ਨਹੀਂ ਚਾਹੁੰਦੇ ਔਰ ਨਾ ਹੀ ਛੱਡਦੇ ਪਏ ਨੇ। ਤੇ ਅਸੀਂ ਵੀ ਕਹਿੰਦੇ ਹਾਂ ਕਿ ਤੁਸੀਂ ਦੋ ਦੋ ਵਾਰੀ MLA, MP ਬਣ ਚੁੱਕੇ ਹੋ, ਬਸ ਕਰੋ, ਸਬਰ ਕਰੋ ਔਰ ਨਵਿਆਂ ਬੰਦਿਆਂ ਨੂੰ ਮੌਕਾ ਦਿਓ, ਨਵੇਂ ਬੰਦਿਆਂ ਨੂੰ ਅੱਗੇ ਆਉਣ ਦਿਓ। ਮੈਂ ਜਲੰਧਰ ਵਾਸੀਆਂ ਅੱਗੇ ਇਹ ਅਪੀਲ ਕਰਾਂਗਾ, ਆਪਣਾ ਕੈਂਡੀਡੇਟ ਜਿਹੜਾ ਤੁਸੀਂ, ਜਿਹੜਾ ਨਵਾਂ ਕੈਂਡੀਡੇਟ ਚੁਣੋ, ਠੀਕ ਹੈ ਜੀ। ਔਰ ਮੈਂ ਤੁਹਾਡਾ ਵੀਰ, ਛੋਟਾ ਭਰਾ, ਤੁਹਾਡੇ ਜਿਹੜੀ ਚੋਣ ਮੈਦਾਨ ਵਿੱਚ ਉਤਰਿਆ ਵਾਂ ਜਲੰਧਰ ਲੋਕ ਸਭਾ 'ਚ ਔਰ ਤੁਹਾਡੀ ਕਚਹਿਰੀ 'ਚ ਉਤਰਿਆ ਵਾਂ, ਔਰ ਜ਼ਰੂਰ ਜਿਹੜੀ ਵੋਟ ਹੈ ਸੋਚ ਸਮਝ ਕੇ ਪਾਓ, ਪਰ ਵੋਟ ਜ਼ਰੂਰ ਪਾਓ। ਜਿਹੜੇ ਚੈਨਲ ਤੇ ਦੇ ਸਾਡੇ ਸਾਥੀ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਇੱਕ ਨਿਰਪੱਖ ਸੋਚ ਦੇ ਨਾਲ ਸਾਰੇ ਭੈਣਾਂ ਭਰਾਵਾਂ ਦੇ ਜਿਹੜੇ ਕੈਂਡੀਡੇਟ ਖੜੇ ਨੇ, ਉਹਨਾਂ ਦੀ ਇੰਟਰਵਿਊ ਲੈ ਰਹੇ ਆ। ਤੁਹਾਡਾ ਤਹਿ ਦਿਲੋਂ ਧੰਨਵਾਦ।